ਤੇ ਮੈਂ ਬਿਲਕੁਲ ਇਹ ਜਿਵੇਂ ਤੁਹਾਨੂੰ ਇਹ ਪੁੱਛਾਂ ਜੇ ਮਤਲਬ ਕਿ ਜੋ ਅਖੀਰ ਦੇ ਵਿੱਚ ਆ ਕੇ ਕਿ ਜਿਹੜੇ ਸਾਡੇ ਸ਼ਹਿਰ ਬਣੇ ਨੇ, ਹੁਣ ਤੁਸੀਂ ਇੰਨੇ ਸਾਲ ਕੰਮ ਇੱਥੇ ਵੀ ਕੀਤਾ, ਉੱਥੇ ਵੀ ਕਰ ਰਹੇ ਹੋ, ਜਿਹੜੇ ਸਾਡੇ ਸ਼ਹਿਰ ਬਣ ਰਹੇ ਆ ਇੱਥੇ ਵੀ, ਹੁਣ ਚੰਡੀਗੜ੍ਹ ਦੇ ਆਲੇ ਦੁਆਲੇ ਵੀ ਬਹੁਤ ਸਾਰੇ ਸਿਟੀ Punjab ਦੇ ਵਿੱਚ ਅਰਬਨਾਈਜੇਸ਼ਨ ਹੋ ਰਹੀ ਆ, ਤਾਂ ਉਹਦੇ ਵਿੱਚ ਜਿਹੜੀ ਟਾਊਨਸ਼ਿਪ planning ਆ, ਉਹਦਾ ਜਿਹੜਾ ਵਾਧਾ ਆ, ਉਸ ਨੂੰ ਤੁਸੀਂ ਕਿੱਦਾਂ ਸਮਝ ਰਹੇ ਹੋ Punjab ਦੇ ਵਿੱਚ ਜੋ ਵੀ ਹੋ ਰਿਹਾ ਜਾਂ ਉੱਧਰ ਵੀ ਜੋ ਤੁਸੀਂ ਦੇਖਿਆ, ਤੁਹਾਨੂੰ ਕੀ ਸਿਮਲੈਰਿਟੀਜ਼, ਕੀ ਫਰਕ ਲੱਗੇ ਨੇ?
ਦੇਖੋ ਜੀ, ਜਿੱਥੋਂ ਤੱਕ planning ਥਿਊਰੀ ਦੀ, ਸਿਟੀ planning ਦੀ ਥਿਊਰੀ ਦੀ ਗੱਲ, ਉਹ ਦੋਨਾਂ ਮੁਲਕਾਂ 'ਚ ਸੇਮ ਹੈ।
ਜੀ।
ਜਿੱਥੋਂ ਤੱਕ ਜਿਹੜੇ ਕਾਨੂੰਨ ਵੀ ਬਣੇ ਨੇ, ਉਹ ਵੀ ਉਹਨਾਂ 'ਚ ਵੀ ਬੜੀ ਸਿਮਿਲੈਰਿਟੀ ਹੈ, ਕਿਉਂਕਿ ਅਸੀਂ ਬ੍ਰਿਟਿਸ਼ ਅੰਪਾਇਰ ਦਾ ਹਿੱਸਾ ਰਹੇ ਹਾਂ, ਕਾਮਨਵੈਲਥ ਦੋਨਾਂ।
ਹੂੰ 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 ਕਾਮਨਵੈਲਥ ਹੈ ਉੱਥੇ। ਠੀਕ ਹੈ ਜੀ।
ਪਰ ਜਿਹੜੀ ਪ੍ਰੈਕਟਿਸ ਆ, ਉਹਦੇ ਵਿੱਚ ਦੋਨਾਂ ਮੁਲਕਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ, ਜ਼ਮੀਨ ਅਸਮਾਨ ਦਾ ਫਰਕ ਆ।
ਹਾਂਜੀ। ਜੀ। ਅੱਛਾ ਜੀ।
ਉੱਥੇ ਸਿਸਟਮ ਆ ਜਿਹੜਾ, ਜੇ ਮੈਂ ਬਰੀਫਲੀ ਗੱਲ ਕਰਾਂ ਤਾਂ ਇਹ ਆ ਵੀ ਉਹ ਡਿਲੀਵਰ ਕਰਦਾ ਕੁਆਲਿਟੀ ਵਾਈਜ਼ ਵੀ ਅਤੇ ਟਾਈਮ ਵਾਈਜ਼ ਵੀ, within shortest period best quality deliver ਕਰਦਾ।
ਹੂੰ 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 ਜੀ।
ਪ੍ਰੋਸੈਸ ਰਿਲੇਟਿਵਲੀ ਸਿੰਪਲ ਨੇ, ਸਟ੍ਰੇਟ ਫਾਰਵਰਡ ਨੇ।
ਹੂੰ ਹੂੰ ਹੂੰ
ਇੱਥੇ ਜਿਹੜਾ ਮੈਂ ਮਹਿਸੂਸ ਕਰਦਾ, ਜਿੰਨਾ ਕਿ ਮੈਂ ਸਮਝਦਾ, ਇੱਥੇ ਪ੍ਰੋਸੈਸ ਬੜੇ ਕੰਪਲੈਕਸ ਨੇ, ਕੰਬਰਸਮ ਆ ਸਾਰਾ, ਅਤੇ ਜਿਹੜੀ ਡਿਲੀਵਰੀ ਆ ਉਹ ਵੀ ਡਿਲੇਡ ਆ, ਅਤੇ ਜਿਹੜੀ ਆਊਟਕਮ ਆ ਉਹ ਵੀ ਕੁਐਸਚਨੇਬਲ ਆ ਬੜੀਆਂ ਥਾਵਾਂ।
ਹੂੰ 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 ਮਿਸਾਲ ਦੇ ਤੌਰ 'ਤੇ?
ਮੈਂ ਉੱਥੇ ਆਉਣਾ ਬਾਅਦ ਦੇ ਵਿੱਚ।
ਹਾਂ ਹਾਂ ਹਾਂਜੀ।
ਹੁਣ ਇਹਦਾ ਕਾਰਨ ਕੀ ਆ?
ਹੂੰ ਹੂੰ
ਇਹਦੇ ਕਾਰਨ ਨੂੰ ਤੁਸੀਂ ਤੁਸੀਂ ਇੱਕ ਧਿਰ ਨੂੰ ਬਲੇਮ ਨਹੀਂ ਕਰ ਸਕਦੇ ਵੀ ਇੱਥੇ ਦੇ ਟਾਊਨ ਪਲੈਨਰ ਨੇ ਜਿਹੜੇ ਉਹਨਾਂ ਨੂੰ ਜਾਂ ਸਮਝ ਨਹੀਂ ਜਾਂ ਉਹ ਨਿਕੰਮੇ ਨੇ ਜਾਂ ਲੋਕ ਇਸ ਤਰ੍ਹਾਂ ਦੇ ਨੇ।
ਹੂੰ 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 ਹੂੰ
ਇਹ 'ਚ ਇੱਕ ਮਲਟੀਪਲਿਸਿਟੀ ਹੁੰਦੀ ਆ ਫੈਕਟਰਸ ਦੀ, ਜਿਹਦੇ ਕਰਕੇ ਇਹ ਚੀਜ਼ ਆਉਂਦੀ ਹੈ।
ਹੂੰ
ਪਹਿਲੀ ਗੱਲ ਹੈ ਇਹਦੇ ਵਿੱਚ ਟੈਕਨੀਕਲ ਸਟਰੈਂਥ ਕਹਿ ਲਓ ਤੁਸੀਂ ਜਾਂ ਵਰਕ ਫੋਰਸ ਕਹਿ ਲਓ।
ਹੂੰ ਹੂੰ ਹੂੰ
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਸਾਡੇ ਮੈਲਬਰਨ ਦੇ ਵਿੱਚ ਪੰਜਾਹ ਲੱਖ ਦਾ ਸ਼ਹਿਰ ਆ
ਹੂੰ ਹੂੰ
ਅਤੇ ਉੱਥੇ ਤੀਹ ਦੇ ਕਰੀਬ ਡਿਫਰੈਂਟ ਕੌਂਸਲਾਂ ਨੇ, ਉਹਨੂੰ ਤੀਹ ਹਿੱਸਿਆਂ 'ਚ ਵੰਡਿਆ,
ਹੂੰ ਹੂੰ
ਅਤੇ ਉੱਥੇ ਕੋਈ ਦੋ ਹਜ਼ਾਰ ਦੇ ਕਰੀਬ ਟਾਊਨ ਪਲੈਨਰ ਆ ਸ਼ਹਿਰ ਦੇ ਵਿੱਚ।
ਹੂੰ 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 ਹੂੰ
ਦੋ ਹਜ਼ਾਰ, ਪੰਜਾਹ ਲੱਖ ਆਬਾਦੀ, Punjab ਦੀ ਤਿੰਨ ਕਰੋੜ ਆਬਾਦੀ ਆ।
ਹੂੰ ਹੂੰ
ਮੇਰਾ ਖਿਆਲ ਆ ਵੀ ਗਵਰਨਮੈਂਟ ਸੈਕਟਰ ਦੇ ਵਿੱਚ ਅਤੇ ਪ੍ਰਾਈਵੇਟ ਸੈਕਟਰ ਨੂੰ ਤੁਸੀਂ ਮਿਲਾ ਲਓ, ਮੇਰਾ ਨਹੀਂ ਖਿਆਲ ਪੰਜਾਹ ਤੋਂ ਜ਼ਿਆਦਾ ਟਾਊਨ ਪਲੈਨਰ ਹੋਣਗੇ।
ਹੂੰ ਹੂੰ ਵੈਰੀ ਇੰਟਰਸਟਿੰਗ।
ਉਹ ਪੰਜਾਹ, ਉੱਥੇ ਦੋ ਹਜ਼ਾਰ ਆ,
ਹੂੰ ਪੰਜਾਹ ਲੱਖ 'ਤੇ।
ਇੱਥੇ ਪੰਜਾਹ ਲੱਖ ਲਈ, ਇੱਥੇ ਤਿੰਨ ਕਰੋੜ ਲਈ ਪੰਜਾਹ, ਸੌ ਹੋਏਗਾ ਜ਼ਿਆਦਾ, ਡੇਢ ਸੌ ਹੋਏਗਾ, ਤਿੰਨ ਸੌ ਲਾ ਲਓ।
ਹੂੰ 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 ਹੂੰ।
ਠੀਕ ਹੈ, ਕੋਈ ਕੰਪੈਰੀਜ਼ਨ ਨਹੀਂ।
ਤੁਸੀਂ ਇਫੈਕਟ ਕੀ ਦੇਖਦੇ ਹੋ ਫਿਰ ਉਹਦਾ?
ਉਹਦਾ ਇਫੈਕਟ ਇਹ ਆ ਉਹਦਾ ਇਫੈਕਟ ਇਹ ਆ ਵੀ ਹੁਣ ਜਦੋਂ ਬੰਦੇ ਹੀ ਸੌ, ਡੇਢ ਸੌ, ਤਿੰਨ ਸੌ ਇੱਥੇ ਬੈਠਾ, ਕੰਮ ਇੰਨਾ ਜ਼ਿਆਦਾ, ਉਹ ਕੀ ਡਿਲੀਵਰ ਕਰਨਗੇ?
ਹੂੰ ਹੂੰ ਹੂੰ
ਇੱਕ ਤਾਂ ਇਹ ਆ ਵੀ ਤੁਹਾਡੇ ਕੋਲ ਉਹ ਟੈਕਨੀਕਲ ਮੈਨ ਮੈਨ ਪਾਵਰ ਹੈ ਨਹੀਂ, ਵਰਕ ਫੋਰਸ ਹੈ ਨਹੀਂ।
ਹੂੰ
ਦੂਸਰਾ ਹੈਗਾ ਪੋਲੀਟੀਕਲ ਇੰਟਰਵੈਂਸ਼ਨ,
ਹੂੰ
ਡਿਸੀਜਨ ਪੋਲੀਟੀਕਲੀ ਆਪਾਂ ਨੂੰ ਪਤਾ ਵੀ ਕਿੰਨਾ ਇੰਟਰਫੀਅਰ ਹੁੰਦਾ।
ਹੂੰ
ਪੋਲੀਟੀਸ਼ਨ ਹੈ, ਆਈ ਫਿਰ ਜਿਵੇਂ ਫਿਰ ਆਈ ਏ ਐਸ ਆ ਗਏ, ਪੀ ਸੀ ਐਸ ਅਫਸਰ, ਉਹ ਉਹ ਵੀ ਬਿਊਰੋਕ੍ਰੇਸੀ ਆ, ਕਿਉਂਕਿ ਟਾਊਨ ਪਲਾਨ ਤਾਂ ਇੱਕ ਟੈਕਨੀਕਲ ਬੰਦਾ ਨਾ, ਜਿਹੜੀ ਅਪਰੂਵਿੰਗ ਤਾਕਤ ਆ ਉਹ ਤਾਂ ਬਿਊਰੋਕ੍ਰੇਸੀ ਹੈ ਜਾਂ ਪੋਲੀਟੀਸ਼ੀਅਨ, ਉਹ ਇੱਕ ਬਹੁਤ ਵੱਡਾ ਰੋਲ ਪਲੇ ਕਰਦਾ।
ਹੂੰ ਬਿਲਕੁਲ। ਹੂੰ ਬਿਲ ਬਿਲਕੁਲ ਠੀਕ। ਹੂੰ
ਤੀਸਰੀ ਇੱਕ ਚੀਜ਼ ਹੋਰ ਆ ਜਿਹੜੀ, ਉਹ ਇਹ ਆ ਵੀ Australia ਦੇ ਵਿੱਚ ਜਿਹੜੀ ਪਬਲਿਕ ਪਾਰਟੀਸਪੇਸ਼ਨ ਆ ਉਹ ਬਹੁਤ ਇੰਪੋਰਟੈਂਟ ਹੈ।
ਹੂੰ
ਕੋਈ ਵੀ ਮੇਜਰ ਪ੍ਰੋਜੈਕਟ ਹੁੰਦਾ ਨਾ, ਉਹ ਬੜਾ ਵਾਈਡਲੀ ਐਡਵਰਟਾਈਜ਼ ਹੁੰਦਾ ਅਤੇ ਲੋਕੀ ਉੱਥੇ ਸਬਮਿਸ਼ਨਾਂ ਦਿੰਦੇ ਨੇ, ਪੁੱਛਦੇ ਨੇ, ਆਉਂਦੇ ਨੇ, ਮੀਟਿੰਗਾਂ ਹੁੰਦੀਆਂ ਨੇ।
ਡਿਸਕਸ ਹੁੰਦਾ, ਅੱਛਾ। ਹੂੰ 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 ਹੂੰ
ਕੋਈ ਮੇਜਰ ਪ੍ਰੋਜੈਕਟ ਐਸਾ ਨਹੀਂ ਜਿਹੜਾ ਪਬਲਿਕ ਕੰਸਲਟੇਸ਼ਨ ਤੋਂ ਬਿਨਾਂ ਕਿਤੇ ਅਪਰੂਵ ਹੋਇਆ ਹੋਵੇ।
ਹੂੰ
ਉਹਦਾ ਇੱਕ ਫਾਇਦਾ ਇਹ ਹੁੰਦਾ, ਪਹਿਲੀ ਗੱਲ ਤਾਂ ਉੱਥੇ ਕਲਚਰ ਕਿਉਂਕਿ ਡਿਫਰੈਂਟ ਆ, ਪੋਲੀਟੀਸ਼ੀਅਨ ਜੇ ਕੋਈ ਇੰਟਰਫੀਅਰ ਕਰਦੇ ਹਾਈ ਲੈਵਲ 'ਤੇ ਕਿਤੇ ਕੋਈ ਹੁੰਦਾ, ਪਰ ਆਮ ਪਬਲਿਕ ਨੂੰ ਉਹਦਾ ਇੰਪੈਕਟ ਨਹੀਂ ਹੁੰਦਾ।
ਹੂੰ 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 ਹੂੰ
ਜੇ ਕਿਤੇ ਹੋ ਵੀ ਜਾਵੇ ਫਰਜ਼ ਕਰੋ, ਤਾਂ ਪਬਲਿਕ ਪਾਰਟੀਸਪੇਸ਼ਨ ਇੰਨੀ ਜ਼ਿਆਦਾ ਕਿ ਅਗਲੇ ਨੂੰ ਪਤਾ ਵੀ ਜੇ ਮੈਂ ਕਰੂੰਗਾ ਪਬਲਿਕ ਆਹ ਕਹਿੰਦੀ ਹੈ ਅਤੇ ਮੈਨੂੰ ਤਾਂ ਚੁਣਨਾ ਨਹੀਂ ਕਿਸੇ ਨੇ।
ਹੂੰ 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 ਬਿਲਕੁਲ ਠੀਕ। ਹੂੰ
ਅਤੇ ਟਾਊਨ ਪਲੈਨਰ ਪਬਲਿਕ ਪਾਰਟੀਸਪੇਸ਼ਨ ਨੂੰ ਆਪਣੇ ਹੱਕ 'ਚ ਯੂਜ਼ ਕਰਦਾ ਇੱਕ ਤਰੀਕੇ ਨਾਲ, ਆਪਣੀ ਸਟਰੈਂਥ ਬਣਾਉਂਦਾ, ਕਿਉਂਕਿ ਵੀ ਬੈਸਟ ਆਊਟਕਮ ਲਈ ਪਬਲਿਕ ਨੇ ਤਾਂ ਕਹਿਣਾ ਨਾ ਵੀ ਹਾਂ ਕਰੋ, ਠੀਕ ਹੈ ਨਾ।
ਹੂੰ ਬਣਾਉਂਦਾ। ਹੂੰ ਬਿਲਕੁਲ ਬਿਲਕੁਲ ਠੀਕ।
ਇੱਥੇ ਉਹ ਚੀਜ਼ ਅਗੇਨ ਮਿਸਿੰਗ ਆ।
ਹੂੰ
ਮੈਂ ਇੱਕ ਦੋ ਦਫਾ ਕਾਨਫਰੰਸਾਂ 'ਤੇ ਆਇਆ, ਮੀਟਿੰਗਾਂ 'ਚ ਆਇਆ, ਮੈਂ ਸਗੋਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਆਪਣੇ ਇੰਟਰਸਟ 'ਚ ਹੈ, ਤੁਸੀਂ ਪਬਲਿਕ ਪਾਰਟੀਸਪੇਸ਼ਨ ਨੂੰ ਤਕੜਾ ਕਰੋ, ਤਾਂ ਜੇ ਤੁਸੀਂ ਬਿਊਰੋਕਰੇਟਿਕ ਜਾਂ ਤੁਸੀਂ ਪੋਲੀਟੀਕਲ ਇੰਟਰਫੀਰੈਂਸ ਨੂੰ ਤੁਸੀਂ ਮਾਰਜਨਲਾਈਜ਼ ਕਰਨਾ ਤਾਂ ਇਹੀ ਰਾਹ।
ਹੂੰ ਹੂੰ ਹੂੰ
ਅਤੇ ਇਸ ਤੋਂ ਇਲਾਵਾ ਇੱਕ ਤੀਜੀ ਚੀਜ਼ ਇਹ ਹੁੰਦੀ ਆ ਕਿ ਜਿਹੜਾ ਡਾਟਾ, ਜਦੋਂ ਤੁਸੀਂ ਪਲਾਨ ਬਣਾਉਂਦੇ ਆ, ਕੋਈ ਸਾਰਾ ਕਰਨਾ, ਤੁਹਾਨੂੰ ਬੇਸਿਕ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ।
ਹੂੰ
ਹਾਂ, ਮੈਂ ਗੱਲ ਕਰ ਰਿਹਾ ਸੀਗਾ ਵੀ ਜਿਹੜੀ ਬੇਸਿਕ ਇਨਫੋਰਮੇਸ਼ਨ ਹੁੰਦੀ ਹੈ ਨਾ, ਹਾਲਾਂਕਿ ਸਰਵੇ ਆਫ india ਨੇ ਬੜਾ ਤਕੜਾ ਕੰਮ ਕੀਤਾ, ਬੜਾ ਸਰਵੇ ਪਲਾਨਸ ਅੰਗਰੇਜ਼ਾਂ ਵੇਲੇ ਹੀ ਬਣੀਆਂ ਨੇ, ਹੁਣ ਵੀ ਉਹ ਕਰਦੇ ਹੋਣਗੇ, ਪਰ ਉਹ ਡਾਟਾ ਕਿੰਨਾ ਕੁ ਯੂਜ਼ ਹੁੰਦਾ, ਠੀਕ ਹੈ, ਉਹਦੇ ਬਾਰੇ ਮੈਨੂੰ ਮੈਂ ਅਪ ਟੂ ਡੇਟ ਨਹੀਂ ਹੈਗਾ।
ਹੂੰ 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 ਹੂੰ
ਪਰ ਸਾਡੇ ਇਹ ਕਹਿ ਲਓ ਵੀ ਵਿਕਟੋਰੀਆ ਸਟੇਟ ਦੇ ਵਿੱਚ ਜਿੱਥੇ ਮੈਂ ਰਹਿੰਦਾ, ਚੱਪਾ ਚੱਪਾ ਲੈਂਡ ਆ ਜਿਹੜੀ, ਉਹ ਸਰਵੇ ਕੀਤੀ ਪਈ ਹੈ।
ਹੂੰ
ਤੁਸੀਂ ਜਦੋਂ ਸਾਡੇ ਕੋਲ ਪਲਾਨ ਆਉਂਦੀ ਹੈ, ਨਾਲ ਉਹ ਸਰਵੇ ਪਲਾਨ ਲੱਗਿਆ, ਤੁਸੀਂ ਦੇਖ ਸਕਦੇ ਹੋ ਕਿ ਇਹ ਫਿਰ ਸਟੈਂਡਰਡ ਨੇ ਕਿ ਇਹ ਉਹ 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 ਬੜਾ ਮਦਦ ਕਰਦਾ ਉਹ ਸਾਰੀ ਚੀਜ਼ ਨੂੰ।
ਹੂੰ ਹੂੰ ਠੀਕ ਹੈ। ਮੰਨ ਲਓ ਮੰਨ ਲਓ ਜਿਵੇਂ ਤੁਸੀਂ ਹੁਣ ਖਰੜ ਮੋਹਾਲੀ ਦੇਖਿਆ ਹੀ ਹੋਣਾ, ਗਏ ਹੋ, ਹੈ ਨਾ? ਮੰਨ ਲਓ ਇੱਕ ਤਾਂ ਟੈਕਨੀਕਲ ਚੀਜ਼ਾਂ ਨੇ, ਮੰਨ ਲਓ ਇੱਕ ਵਿਜ਼ੀਬਲੀ, ਮਤਲਬ ਕਿ as a as a town planner ਤੁਸੀਂ ਚੀਜ਼ਾਂ ਨੂੰ ਦੇਖਦੇ ਹੋ ਵਿਜ਼ੀਬਲੀ, ਜਿਹੜੀ ਚੀਜ਼ ਵਿਜ਼ੀਬਲੀ ਤੁਹਾਨੂੰ ਅੱਖਰਦੀ ਆ ਉਹ ਕੀ ਹੈ?
ਦੇਖੋ ਜੀ, ਇੱਕ ਤਾਂ ਟੂ ਮੱਚ ਹਾਈ ਰਾਈਜ਼ ਹੈ ਮੇਰੇ ਹਿਸਾਬ ਨਾਲ, ਬੜੀਆਂ ਬੜੀਆਂ ਕਈ ਕਈ ਮਲਟੀ ਸਟੋਰੀ ਬਿਲਡਿੰਗਾਂ ਨੇ, ਅਤੇ ਉਹ ਜਿਹੜਾ ਸਕਾਈ ਲਾਈਨ ਆ ਇੱਕ ਸ਼ਹਿਰ ਦੀ ਹੁੰਦੀ ਹੈ, ਉਹ ਬੜੀ ਡਿਸਟੋਰਟ ਵੀ ਹੁੰਦੀ ਲੱਗਦੀ ਹੈ।
ਹੂੰ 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 ਹੂੰ
ਦੂਜੀ ਮੈਨੂੰ ਪਾਰਕਿੰਗ ਆ ਜਿਹੜੀ, ਹੁਣ ਪਾਰਕਿੰਗ ਆ ਜਿਹੜੀ, ਜਦੋਂ ਅਸੀਂ ਉੱਥੇ ਕੋਈ ਚੀਜ਼ ਅਪਰੂਵ ਕਰਦੇ ਹਾਂ ਤਾਂ ਪਾਰਕਿੰਗ ਪਹਿਲਾਂ ਹੁੰਦਾ ਵੀ ਕਿੰਨੀ ਕਿੱਡੀ ਸਾਈਜ਼ ਹੈ ਬਿਲਡਿੰਗ ਦਾ, ਕਿੰਨੀ ਜਨਰੇਟ ਹੋਏਗੀ ਪਾਰਕਿੰਗ, ਉਹਦੇ ਸਟੈਂਡਰਡ ਨੇ, ਉਹ ਜੋ ਮਿਲਣੀ ਚਾਹੀਦੀ ਹੈ।
ਹੂੰ ਹੂੰ ਹੂੰ
ਇੱਥੇ ਹੁਣ ਉਹ ਕਿੰਨਾ I don't know, ਪਰ ਉਹ ਚੀਜ਼ ਦੀ ਜਨਰਲੀ ਘਾਟ ਮਹਿਸੂਸ ਹੁੰਦੀ ਹੈ।
ਹੂੰ
ਫਿਰ ਸਾਡਾ ਜਿਹੜਾ ਕਲਚਰ ਵੀ ਆ, ਪਾਰਕਿੰਗ ਲਾਉਣ ਵੇਲੇ ਵੀ ਅਸੀਂ ਗੱਡੀ ਕਿੱਦਾਂ ਲਾਉਣੀ ਹੈ, ਕਿੱਦਾਂ ਕੱਢਣੀ ਹੈ ਸੜਕ 'ਤੇ ਕਿੱਦਾਂ, ਉਹ ਉਹ ਹੁੰਦੀ ਹੈ।
ਹੂੰ
ਦੂਸਰਾ ਉਹਦੇ 'ਚ ਇਹ ਆ ਵੀ ਜਿਹੜਾ ਸ਼ਹਿਰ ਆ, ਚਾਹੇ ਮੋਹਾਲੀ ਆ, ਚਾਹੇ ਚੰਡੀਗੜ੍ਹ ਆ,
ਹੂੰ
ਚਾਹੇ ਲੁਧਿਆਣਾ, ਰਿਐਲਿਟੀ ਇਹ ਆ ਬਈ ਲੋਕੀ ਲਾਰਜ ਨੰਬਰ ਦੇ ਵਿੱਚ ਸ਼ਹਿਰਾਂ 'ਚ ਸ਼ਿਫਟ ਕਰ ਰਹੇ ਨੇ, ਉਹਦੇ ਰੀਜ਼ਨ ਕਿੰਨੇ ਹੀ ਨੇ।
ਹੂੰ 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 ਬਿਲਕੁਲ ਠੀਕ ਹੈ।
ਹੁਣ ਉਹ ਜਿਹੜੀ ਗਰੋਥ ਆ ਨਾ, ਉਹਨੂੰ ਤੁਸੀਂ ਰੋਕ ਨਹੀਂ ਸਕਦੇ, ਤੁਸੀਂ ਮੈਨੇਜ ਕਰ ਸਕਦੇ ਹੋ।
ਹੂੰ
ਜੇ ਹੁਣ ਆਪਾਂ ਟਰੈਫਿਕ ਹੀ ਲੈ ਲਈਏ ਵੀ ਅਸੀਂ ਟਰੈਫਿਕ ਨੂੰ ਕਰਨਾ, ਇੱਕ ਤਾਂ ਇਹ ਆ ਵੀ ਤੁਸੀਂ ਸੜਕਾਂ ਬਣਾ ਰਹੇ ਹੋ, ਉਹਨੂੰ ਚੌੜੀਆਂ ਕਰ ਲਓ, ਫਿਰ ਉਹਦੇ ਉੱਤੇ ਤੁਸੀਂ ਹੋਰ ਇੱਕ ਲੇਅਰ ਬਣਾ ਲਓ, ਹਾਂਜੀ।
ਹੂੰ ਹੂੰ ਹੂੰ
ਅਤੇ ਉਹਦੇ ਨਾਲ ਕੀ ਹੁੰਦਾ, ਮੈਂ ਹੁਣ ਲੁਧਿਆਣੇ ਵੀ ਦੇਖਿਆ, ਬੜੇ ਬੜੇ ਮਤਲਬ ਸੜਕ ਦੇ ਉੱਤੇ ਸੜਕ, ਠੀਕ ਹੈ, ਉਹ ਸਾਰਾ ਡਿਸਟੋਰਟ ਕੀਤਾ ਪਿਆ, ਬਦਸ਼ਕਲ, ਬੇਸ਼ਕਲ ਬਦਸ਼ਕਲ ਸ਼ਹਿਰ ਬਣੇ ਨੇ, ਸ ਘਰ ਥੱਲੇ ਨੇ, ਉੱਤੇ ਦੀ ਉਹ ਜਾ ਰਹੀਆਂ ਨੇ।
ਹੂੰ ਹੂੰ ਹੂੰ
ਉਹਦਾ ਰੀਜ਼ਨ ਹੈ ਇੱਕ, ਉਹਦਾ ਜੋ ਮੈਂ ਸਮਝਦਾ, ਉਹਦਾ ਰੀਜ਼ਨ ਇਹ ਆ ਕਿ ਅਸੀਂ ਇੰਟਾਇਰਲੀ ਇੱਥੇ ਰੋਡ ਟਰਾਂਸਪੋਰਟ ਨੂੰ ਹੀ ਇੱਕ ਸਾਧਨ ਮੰਨ ਲਿਆ।
ਹੂੰ
ਸੜਕ ਚੌੜੀ ਕਰ ਲਈ, ਸੜਕ ਵੱਡੀ ਕਰ ਲਈ, ਸੜਕ ਡਬਲ ਕਰ ਲਈ।
ਹੂੰ
ਅਸੀਂ ਜਿਹੜੇ ਅਲਟਰਨੇਟਿਵ ਮੀਨਸ ਨੇ ਟਰਾਂਸਪੋਰਟ ਦੇ, ਉਹ ਅਸੀਂ ਬਿਲਕੁਲ ਹੀ ਨਹੀਂ ਸੋਚੇ, ਜੇ ਸੋਚੇ ਨੇ ਤਾਂ ਲਾਗੂ ਨਹੀਂ ਕੀਤੇ।
ਹੂੰ ਹੂੰ
ਜਿਸ ਤਰ੍ਹਾਂ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਬਈ ਮੈਟਰੋ ਆ,
ਹੂੰ
ਮੈਟਰੋ ਦੀ ਕੋਈ ਬਥੇਰੀਆਂ ਆਪਸ਼ਨਸ ਨੇ, ਹੁਣ ਵੀ ਹੋ ਸਕਦੀਆਂ ਨੇ, ਉਹ ਅਸੀਂ ਐਕਸਪਲੋਰ ਨਹੀਂ ਕੀਤੀ।
ਹੂੰ
ਹੁਣ ਲੁਧਿਆਣਾ ਐਡਾ ਵੱਡਾ ਸ਼ਹਿਰ ਬਣ ਗਿਆ, ਜਾਂ ਇਹ ਵੀ ਇਹ ਵੀ ਬਣ ਰਹੇ ਨੇ, ਉਹਦੀ ਕੰਸੀਡਰੇਸ਼ਨ ਹੋਣੀ ਚਾਹੀਦੀ ਹੈ, ਟਰੈਮ ਦੀ ਲਾਈਨ ਦੀ ਉਹਦੀ ਕੋਈ ਹੋਣੀ ਚਾਹੀਦੀ ਹੈ।
ਹੂੰ
ਫਿਰ even underground, rather than going overground, better to go underground.
ਹੂੰ। ਹੂੰ।
ਹੁਣ ਮੈਲਬਰਨ ਦੇ ਵਿੱਚ ਉਹ ਵੱਡਾ ਸ਼ਹਿਰ ਹੈ, ਉੱਥੇ ਵੀ ਟ੍ਰੈਫਿਕ ਹੈ, ਪਰ ਉਹਨਾਂ ਨੇ ਸਾਰਾ ਅੰਡਰਗਰਾਊਂਡ ਜਾ ਕੇ ਜਿੱਥੇ ਕੰਜੈਸ਼ਨ ਹੁੰਦੀ ਸੀ, ਉਹਨਾਂ ਨੇ ਆਪਣੀਆਂ ਟ੍ਰੇਨ ਵੀ ਜਾਂਦੀ ਹੈ ਅੰਡਰਗਰਾਊਂਡ, ਟਰੈਮਸ ਵੀ ਲਾਈਆਂ ਨੇ ਅਤੇ ਬੱਸਸ ਵੀ ਨੇ, ਮਲ ਯਾਨੀ ਉਹਨਾਂ ਨੇ ਮਲਟੀ ਨੋਡਲ ਅਤੇ ਮਲਟੀ ਫੋਰਮਸ ਨੇ ਜਿਹੜੀਆਂ ਟ੍ਰੈਫਿਕ ਦੀਆਂ ਉਹ ਯੂਜ਼ ਕੀਤੀਆਂ ਨੇ ਅਤੇ ਟ੍ਰੈਫਿਕ ਕੰਜੈਸ਼ਨ ਆ ਜਿਹੜਾ ਉਹ ਮੈਨੇਜ ਕੀਤਾ ਹੋਇਆ, ਜਿਹੜਾ ਇੱਥੇ ਮੈਨੂੰ ਉਹ ਚੀਜ਼ ਨਹੀਂ ਲੱਗਦੀ।
ਹੂੰ। ਹੂੰ। ਹੂੰ।